ਠੀਕ ਹੈ ਧਰਮਪਾਲ ਜੀ, ਕੀ ਤੁਹਾਡੇ ਨਾਲ ਇਹ ਵਾਰਦਾਤ ਹੋਈ ਹੈ, ਵਾਕਿਆ ਹੋਇਆ?
ਵਾਰਦਾਤ ਜੀ ਕਾਲ ਆਈ ਸੀ ਕੋਈ 12 ਕੁ ਦੇ ਕਰੀਬ ਦਿਨੇ, ਅਤੇ ਉਹ ਕਹਿੰਦੀ ਵੀ ਤੁਹਾਡਾ ਕੋਈ ਬੇਟਾ ਬਾਹਰ ਵੀ ਆ। ਮੈਂ ਭੁਲੇਖੇ ਨਾਲ ਉਹ ਵਰਦੀ ਦੇ ਵਿੱਚ ਫੋਟੋ ਸੀਗੀ ਅਤੇ ਮੈਨੂੰ ਕਹਿੰਦੇ ਵੀ ਇੱਦਾਂ ਕਰੋ ਵੀ ਉਹ ਬੰਦਾ ਉਹ ਬਾਹਰ ਝਗੜੇ ਦੇ ਕੇਸ 'ਚ ਫਸ ਗਿਆ, ਛਡਾਉਂਦਾ ਸੀਗਾ, ਅਤੇ ਉਸ 'ਤੇ ਮਤਲਬ ਉਹਨੂੰ ਕਢਾਉਣ ਲਈ ਸਾਨੂੰ ਲੱਖ ਰੁਪਈਆ ਦਿਓ। ਅਤੇ ਫਿਰ ਕਰ ਕਰਾ ਕੇ 70,000 'ਚ ਗੱਲ ਕੀਤੀ। ਜਦੋਂ 70,000 ਕਹਿੰਦੇ ਵੀ ਜਿਹੜੇ ਪੈਸੇ ਆ ਦੇਣੇ, ਇਹ ਕਿਸੇ ਕੋਲ ਗੱਲ ਨਹੀਂ ਕਰਨੀ, ਫੋਨ ਸਾਡਾ ਚੱਲਦਾ ਆ ਅਤੇ ਇਹਨੂੰ ਕੱਟਣਾ ਨਹੀਂ। ਉਹ ਜਦੋਂ ਨਹੀਂ ਕੱਟਿਆ, ਮੈਂ ਬੈਂਕ 'ਚ ਗਿਆ, ਪੈਸੇ ਜਮ੍ਹਾਂ ਕਰਾ ਤੇ ਮੁੜ ਕੇ ਫੇਰ ਆਣ ਕੇ ਘਰ ਕਹਿੰਦਾ ਤੇ ਜਾਓ। ਜਦੋਂ ਉੱਧਰ ਉਹਨੇ ਪੈਸੇ ਕਢਾ ਲਏ ATM 'ਚੋਂ, ਅਤੇ ਉਸ ਤੋਂ ਬਾਅਦ ਫਿਰ ਜਦੋਂ ਘਰ ਆਇਆ ਤਾਂ ਫੇਰ ਕਾਲ ਆ ਗਈ। ਕਹਿੰਦੇ ਵੀ ਉਹ ਸਾਹਿਬ ਨਹੀਂ ਮੰਨਦਾ, ਉਹ ਕਹਿੰਦਾ ਹਸਪੀਟਲ ਦਾ ਖਰਚਾ ਵੀ 1,30,000 ਹੋਰ ਲੈ ਕੇ ਵਿੱਚ ਜਮ੍ਹਾਂ ਕਰਾਓ। ਅਤੇ ਇਸ ਸਮੇਂ ਦੇ ਦਰਮਿਆਨ ਜਦੋਂ ਮੁੰਡੇ ਦੀ ਕਾਲ ਆ ਗਈ ਬਾਹਰੋਂ, ਅਤੇ ਉਹ ਕਹਿੰਦਾ ਵੀ ਡੈਡੀ ਮੈਂ ਤਾਂ ਰੂਮ 'ਚ ਬੈਠਾ ਆ, ਮੈਂ ਤਾਂ ਆਪਣਾ ਡਿਊਟੀ ਕਰਕੇ ਆਇਆ, ਅਤੇ ਇਸ ਤਰ੍ਹਾਂ ਹੋਈ।
ਜੇ ਮੁੰਡੇ ਦਾ ਨਾ ਫੋਨ ਆਉਂਦਾ ਤਾਂ 1,30,000 ਰੁਪਏ ਹੋਰ ਜ਼ਿਆਦਾ ਲੱਗਣਾ ਸੀਗਾ।
ਜ਼ਿਆਦਾ ਲੱਗਣਾ ਸੀ। ਉਹਨੇ ਹੋਰ ਨੰਬਰ ਲਿਖਾ ਦਿੱਤਾ ਸੀ ਵੀ ਪਹਿਲਾਂ ਇਸ ਅਕਾਊਂਟ 'ਚ ਪਾਇਆ, ਹੁਣ ਇਹ 'ਚ ਪਾ ਦਿਓ।
ਅੱਛਾ ਜੀ। ਠੀਕ ਹੈ ਜੀ, ਤੇ ਤੁਹਾਡੇ ਕਿੰਨੇ ਬੇਟੇ ਨੇ ਅੰਕਲ ਜੀ?
ਚਾਰ ਬੇਟੇ।
ਤੇ ਇਹ ਬੇਟਾ ਬਾਹਰ ਹੈ ਜੀ?
ਹਾਂਜੀ।
ਕਿਹੜੀ ਜਗ੍ਹਾ?
ਪੈਰਿਸ 'ਚ।
ਜੀ ਇੰਨਾ ਪੁਲਿਸ ਵੀ ਅਵੇਅਰ ਕਰਦੀ ਆ, ਖਬਰਾਂ 'ਚ ਵੀ ਆਉਂਦਾ ਵਾ, ਤਾਂ ਕੁਛ ਆਇਆ ਨਹੀਂ ਦਿਮਾਗ 'ਚ ਉਦੋਂ ਕਿ ਫਰੋਡ ਹੋ ਸਕਦਾ?
ਨਹੀਂ, ਫਰੋਡ ਤਾਂ ਹੋ ਸਕਦਾ, ਪਰ ਇਹ ਸੀ ਵੀ ਮੈਂ ਨਾ ਇਹ ਪਹਿਲੀ ਵਾਰੀ ਇਹ ਚਾਂਸ ਹੋਇਆ।
ਅੱਛਾ, ਉੱਤੇ ਪੁਲਿਸ ਦੀ ਫੋਟੋ ਲੱਗੀ ਹੋਈ ਸੀਗੀ?
ਹਾਂਜੀ।
ਤਾਂ ਕਰਕੇ ਡਰ ਗਏ।
ਹਾਂਜੀ, ਵੀ ਮੈਂ ਕਿਹਾ ਹੋ ਸਕਦਾ ਵੀ ਕੋਈ ਝਗੜੇ ਦੇ ਵਿੱਚ ਮੁੰਡਾ ਫਸ ਗਿਆ ਹੋਵੇ।
ਠੀਕ ਹੈ ਜੀ।
ਤਾਂ ਉਹ ਕਹਿੰਦੀ ਇਹ ਥਰਡ ਪਰਸਨ ਨਾਲ ਗੱਲ ਨਹੀਂ ਕਰਨੀ।
ਅੱਛਾ, ਤੁਹਾਡੇ ਇੱਕ ਫੋਨ ਤੇ ਗੱਲ ਵੀ ਕਰਾਈ ਸੀਗਾ ਕਿ ਆਪਣੇ ਮੁੰਡੇ ਨਾਲ ਗੱਲ ਕਰੋ?
ਹਾਂਜੀ। ਤਾਂ ਉਹਦੇ ਵਿੱਚ ਉੱਦਾਂ ਹੀ ਕਿਸੇ ਬੰਦੇ ਦੀ ਰੋਂਦੇ ਦੀ ਆਵਾਜ਼ ਆਈ ਵੀ ਡੈਡੀ ਤੁਸੀਂ ਮੈਨੂੰ ਛਡਾਓ ਅਤੇ ਕੋਈ ਨਹੀਂ, ਪੈਸੇ ਜਿੰਨੇ ਬਣਦੇ ਆ ਉਨੇ ਇਹਨਾਂ ਨੂੰ ਦੇ ਦਿਓ ਵੀ ਸਾਨੂੰ ਛੁਡਾ ਦੇਣ।
ਤਾਂ ਕੀ ਕਹਿੰਦੇ? ਠੀਕ ਹੈ ਜੀ। 70,000 ਦਾ ਨੁਕਸਾਨ ਹੋ ਗਿਆ ਨਾ ਜੀ।
ਹਾਂਜੀ, ਫਿਰ ਬੈਂਕ 'ਚ ਜਾ ਕੇ ਜਮ੍ਹਾਂ ਕਰਾਏ, ਉੱਥੋਂ ਉਹਨੇ ਰਸੀਦ ਦਿੱਤੀ ਆ 70,000 ਦੀ।
ਠੀਕ ਹੈ ਜੀ।